ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗੁਰੂ ਦੀਆਂ ਸੰਗਤਾਂ ਵੱਲੋਂ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਮਾਨਸਾ ਵਿੱਚ ਦੁੱਧ ਤੇ ਬਿਸਕੁਟਾਂ ਦਾ ਲਗਾਇਆ ਗਿਆ ਲੰਗਰ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਜੀ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ, ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਸਾਹਿਬਜ਼ਾਦੇ ਦੇ ਅਤੇ ਮਾਤਾ ਗੁਜਰੀ ਅਤੇ ਸਮੂਹ ਸ਼ਹੀਦਾਂ ਦੇ ਪਵਿੱਤਰ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਾਨਸਾ ਦੀ ਨਵੀਂ ਅਨਾਜ ਮੰਡੀ ਸਰਸਾ ਰੋਡ ਤੇ ਕੋਲ ਦੁੱਧ ਅਤੇ ਬਿਸਕੁਟ ਦਾ ਲੰਗਰ ਲਗਾਇਆ ਗਿਆ ਅਤੇ ਸੰਗਤਾਂ ਨੂੰ ਵੱਧ ਚੜ੍ਹ ਕੇ ਲੰਗਰ ਛਕਾਇਆ ਗਿਆ। ਇਹ ਲੰਗਰ ਪਿੰਡ ਦੀਆਂ ਸਾਧ ਸੰਗਤ ਅਤੇ ਸ਼ਿਵ ਸ਼ਕਤੀ ਸੈਕ- ਟੈਕਸੀ ਸਟੈਂਡ ਮਾਨਸਾ ਦੇ ਸਹਿਯੋਗ ਨਾਲ ਲਗਾਇਆ ਗਿਆ। ਇਹ ਗੁਰੂ ਦਾ ਲੰਗਰ ਸਵੇਰ ਤੋਂ ਸ਼ਾਮ ਤੱਕ ਵਰਤਿਆ ਗਿਆ। ਸੰਗਤਾਂ ਨੇ ਵੱਧ ਚੜ੍ਹ ਕੇ ਸਹਿਯੋਗ ਕੀਤਾ। ਰਿਪੋਰਟਰ ਸੁਰੇਸ਼ ਜਿੰਦਲ, ਮਾਨਸਾ।
ਹਾਂ, ਇਹ ਜਿਹੜਾ ਤੁਸੀਂ ਅੱਜ ਇਹ ਲੰਗਰ ਲਾਇਆ ਜੀ, ਲੰਗਰ ਕਿਹਦੇ ਕੰਨੀਓ ਲਾਇਆ ਹੈ ਤੇ ਕਿਹਨੂੰ ਸਮਰਪਿਤ ਹੈ ਜੀ?
ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਆ ਜੀ, ਤੇ ਇਹ ਅ, ਅਸੀਂ ਸਾਡੇ ਸ਼ਿਵ ਸ਼ਕਤੀ ਟੈਕਸੀ ਸਟੈਂਡ ਤੇ ਸਾਡੇ ਜੋਈਆਂ ਤੋਂ ਕੁਝ ਯਾਰ ਮਿੱਤਰ ਸੰਗਤ ਪਿੰਡ ਜੋਈਆਂ ਤੋਂ ਆ ਜੀ, ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਦੁੱਧ ਦਾ ਲੰਗਰ ਚਲਾ ਰਹੇ ਆ ਜੀ। ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਲਾਵਾਂਗੇ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸਹਿਯੋਗ ਆ ਜੀ, ਜੋ ਸਾਡੇ ਲੰਗਰ ਦੇ ਵਿੱਚ ਆਏ ਨੇ, ਸਾਰਿਆਂ ਦਾ ਧੰਨਵਾਦ ਹੈ ਜੀ।